ਹਾਂਜੀ।
ਤੇ ਦੂਜੇ ਸੂਏ ਨੇ 18 ਲੀਟਰ ਦੁੱਧ ਦਿੱਤਾ।
ਹਾਂਜੀ।
ਐਤਕੀ ਉਮੀਦ ਆ ਵੀ 20 ਲੀਟਰ ਤੇ ਜਾਊਗੀ।
ਠੀਕ ਆ।
ਹਾਂਜੀ।
ਕਿੰਨੇ ਕੁ ਦਿਨ ਬਾਕੀ ਹੈ ਜੀ?
ਇਹ ਜੇ ਹਫਤਾ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਮੱਝ ਆ ਜੀ ਸੂਣ ਵਾਲੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਨਾਮ ਬਲਵਿੰਦਰ ਸਿੰਘ ਜੀ।
ਪਿੰਡ?
ਪਿੰਡ ਉਗੋਕੇ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ। ਮੱਝ ਦੀ ਜਾਣਕਾਰੀ ਦਿਓ ਬਾਈ ਜੀ ਆਪਣੀ।
ਮੱਝ ਵੀਰੇ ਆਪਣੇ ਕੋਲੇ ਝੋਟੀ ਆ, ਤੀਜੇ ਸੂਏ ਸੂੰਦੀ ਆ।
ਹਾਂਜੀ।
ਤੇ ਦੂਜੇ ਸੂਏ ਨੇ 18 ਲੀਟਰ ਦੁੱਧ ਦਿੱਤਾ।
ਹਾਂਜੀ।
ਐਤਕੀ ਉਮੀਦ ਆ ਵੀ 20 ਲੀਟਰ ਤੇ ਜਾਊਗੀ।
ਠੀਕ ਆ।
ਹਾਂਜੀ।
ਕਿੰਨੇ ਕੁ ਦਿਨ ਬਾਕੀ ਹੈ ਜੀ?
ਇਹ ਜੇ ਹਫਤਾ ਲੈ ਜਾਣਾ ਜੀ, ਜਿੰਨੇ ਥੱਲੇ ਖੁੱਲੀ ਆ ਓਨਾ ਹੀ ਵੱਡਾ ਲੇਵਾ ਕਰੂ ਜੀ।
ਹਾਂਜੀ। ਠੀਕ ਆ।
ਹਾਂਜੀ।
ਲੋ ਭਰਾ ਦੇਖ ਸਕਦੇ ਹੋ ਮੱਝ ਦਾ ਲੇਵਾ ਤੁਹਾਨੂੰ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਥੋੜਾ ਡਰਦੀ ਆ ਕੈਮਰਿਆਂ ਤੋਂ। ਲੋ ਜੀ, ਹਾਲੇ ਦਿਨ ਪਏ ਆ। ਥਣ ਦੇਖ ਸਕਦੇ ਹੋ ਪੀੜੀ ਦੇ ਪਾਵੇ ਵਾਂਗੂ ਚਾਰੇ ਵੈਥੀ ਨਾਲ ਥਣ। ਰੇਟ ਭਰਾ ਦਾ ਜਾਇਜ਼ ਆ?
ਰੇਟ ਭਰਾ ਜੀ ਫੋਨ ਤੇ ਹੋ ਜੂ ਜੀ।
ਫੋਨ ਤੇ ਕਰੋਗੇ?
ਹਾਂਜੀ ਹਾਂਜੀ, ਫੋਨ ਤੇ ਜੀ।
ਠੀਕ ਆ, ਜਾਇਜ਼ ਹੀ ਹੋਊਗਾ ਜੀ?
ਹਾਂਜੀ।
ਜਾਇਜ਼ ਹੀ ਹੋ, ਜਾਇਜ਼ ਹੀ ਹੋ?
ਹਾਂਜੀ ਹਾਂਜੀ, ਜੈ ਜੀ।
ਠੀਕ ਹੈ, ਤੋਰ ਦੋ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ, ਚੰਗੀ ਪਲੀ ਪਲੋਸੀ ਭਰਾ। ਹਾਂ ਠੀਕ ਹੈ ਜੀ।
ਵੀਰ ਜੀ ਤੀਜੇ ਸੂਏ ਸੂਗੀ।
ਬਸ ਠੀਕ ਹੈ ਜੀ, ਠੀਕ ਹੈ।
ਹਾਂਜੀ।
ਪਿਛਲੇ ਸੂਏ ਵਧੀਆ ਰਿਕਾਰਡ।
ਤੇ 20 ਲੀਟਰ ਦੀ ਦੁੱਧ ਦੀ ਗਾਰੰਟੀ ਹੈ ਐਤਕੀ, ਵੀ 20 ਲੀਟਰ ਦੁੱਧ ਆਰਾਮ ਨਾਲ ਦੇਊਗੀ।
ਠੀਕ ਆ, ਠੀਕ ਆ, ਠੀਕ ਆ। ਬਾਕੀ ਚੰਗੀ ਪਲੀ ਪਲੋਸੀ ਆ ਭਰਾ।
ਥੋੜੀ ਥੋੜੀ ਜਿਹੀ ਸੇਵਾ ਨਹੀਂ ਦੁੱਧ ਵਾਧੂ ਦੇਊ।
ਠੀਕ ਆ, ਠੀਕ ਹੈ ਜੀ।
ਹਾਂਜੀ।
ਲਓ ਜੀ, ਕਰਮਾਂ ਵਾਲੀ ਦਾ ਤੋਰਾ ਤਾਰਾ ਤੁਸੀਂ ਦੇਖ ਸਕਦੇ ਹੋ। ਲਿਓ ਜੀ, ਲਿਓ,
ਆ ਜਾ
ਲਿਆ ਲਿਓ, ਉਧਰ ਲੈ ਚਲੋ ਜੀ।
ਆ ਜਾ।
ਥੋੜਾ ਜਿਹਾ ਕੈਮਰੇ ਤੋਂ ਭਰਾ ਡਰਦੀ ਆ, ਠੀਕ ਹੈ ਨਾ, ਕਿਉਂਕਿ ਬਾਹਰ ਨਹੀਂ ਕੱਢੇ ਪਸ਼ੂ। ਮੈਂ ਹੁਣ ਪਿੱਛੇ ਦੇ ਬਸ। ਲਓ ਭਰਾ, ਲਓ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਭਰਾ। ਲਓ ਜੀ, ਬੰਦ ਜੀ, ਬੰਦ ਹੋ, ਟਾਇਟ ਬੰਦ ਹੋ ਮਾੜਾ ਜਿਹਾ। ਲਓ ਜੀ, ਹੁਣ ਆਪਾਂ ਨੂੰ ਸਮਾਰ ਕੇ ਦਿਖਾਣਾ ਜ਼ੂਮ ਕਰਕੇ। ਥੋੜਾ ਜਿਹਾ ਨਾ ਡਰਦੀ ਆ ਕੈਮਰੇ ਤੋਂ, ਉਹਨੂੰ ਐ ਵੀ ਡਾਕਟਰ ਰੱਖਦੇ। ਲੇਵਾ ਪਿੱਛੇ ਨੂੰ ਥੋੜਾ ਜ਼ਿਆਦਾ, ਠੀਕ ਹੈ ਨਾ। ਲਓ ਜੀ, ਹਾਲੇ ਦਿਨ ਵੀ ਬਾਕੀ ਪਿਆ, ਢਿੱਲਾ ਢੁੱਲਾ ਕਾਫੀ ਪਿਆ ਕਰਮਾਂ ਵਾਲੇ ਦੀ। ਠੀਕ ਹੈ ਜੀ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ, ਘਰੇਲੂ ਮੱਝ ਆ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ, ਓਕੇ ਬਾਏ। ਕੁੱਤੀ ਆ ਬਕਾਊ। ਲਓ ਜੀ, ਸਿੰਗਲ ਕੋਟ ਆ। ਲਓ ਜੀ, ਦੇਖ ਸਕਦੇ ਹੋ। ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ ਫੋਨ ਤੇ ਭਰਾ, ਬਾਈ ਦਾ ਨੰਬਰ ਲਾਵਾਂਗੇ ਸਕਰੀਨ ਦੇ ਉੱਪਰ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ, ਓਕੇ ਬਾਏ।